Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਅੰਮ੍ਰਿਤਪਾਲ ਸਿੰਘ ਹੁਣੀ ਕਿੱਥੇ ਨੇ, ਇਸ ਨੂੰ ਲੈ ਕੇ ਪੁਲਿਸ ਕਹਿ ਰਹੀ ਹੈ ਕਿ ਗ੍ਰਿਫਤਾਰੀ ਅਜੇ ਨਹੀਂ ਹੋਈ। ਉੱਥੇ ਉਹਨਾਂ ਦੇ ਪਿਤਾ ਜੀ ਕਹਿ ਰਹੇ ਆ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਚਾਚਾ ਜੋ ਕਿ ਮੌਕੇ ਤੇ ਨਾਲ ਮੌਜੂਦ ਸੀ, ਉਹ ਦੱਸਣਗੇ ਪੂਰੀ ਕਹਾਣੀ ਕਿ ਕਿਵੇਂ ਹੋਇਆ, ਕੀ ਕੁਝ ਹੋਇਆ। ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਜੀ। ਗੱਲਬਾਤ ਕਰਦੇ ਹਾਂ ਸਿੱਧਾ, ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਹਰਜੀਤ ਸਿੰਘ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਰਜੀਤ ਸਿੰਘ ਜੀ, ਪੂਰੀ ਕਹਾਣੀ ਦੱਸਿਓ। ਤੁਸੀਂ ਜਦੋਂ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਸੀ, ਤੁਸੀਂ ਮੌਕੇ ਤੇ ਜਦੋਂ ਪੂਰੀ ਇਹ ਘਟਨਾ ਹੋਈ ਹੈ, ਜਦੋਂ ਪੂਰੀ ਇਹ ਕਹਾਣੀ, ਜਦੋਂ ਪੁਲਿਸ ਟਰੈਪ ਲਾ ਕੇ ਬੈਠੀ ਸੀ, ਅਰੈਸਟ ਹੋਣੀ ਸੀ ਜਦੋਂ?
ਅਸਲ ਦੇ ਵਿੱਚ ਦੇਖੋ ਜੀ, ਸਾਨੂੰ ਨਹੀਂ ਸੀ ਪਤਾ ਕਿ ਇਹਨਾਂ ਨੇ ਸਾਨੂੰ ਅਰੈਸਟ ਕਰਨਾ। ਅੱਗੇ ਨਾਕੇ ਤੇ ਬਹੁਤ ਫੋਰਸ ਲੱਗੀ ਸੀ, ਇਹਨਾਂ ਨੇ ਟਰੱਕ ਜਿਹਾ ਅੱਗੇ ਲਾਇਆ। ਸਾਨੂੰ ਲੱਗਿਆ ਵੀ ਇਹ ਸਾਨੂੰ ਜਾਣ ਨਹੀਂ ਦੇਣਾ ਚਾਹੁੰਦੇ ਮੁਕਤਸਰ ਸਾਹਿਬ। ਅਸੀਂ ਉੱਥੇ ਜਾਣਾ ਸੀ, ਇੱਕ ਤੇ ਦੋ ਪ੍ਰੋਗਰਾਮ ਸੀ ਤੇ ਕੱਲ ਨੂੰ, ਅੱਜ 19 ਤਰੀਕ ਅੱਜ ਅਸੀਂ ਵੀ ਚਾਲੂ ਕਰਨੀ ਸੀ, ਤੇ ਸਾਨੂੰ ਲੱਗਿਆ ਕਿ ਜਿੱਦਾਂ ਸਿੰਘਾਂ ਵਾਲੇ ਇਹਨਾਂ ਨੇ ਰੋਕਿਆ ਸੀ, ਉਸ ਟਾਈਪ ਦਾ ਕੋਈ ਸਾਨੂੰ ਸ਼ਾਇਦ ਕਰਨ ਦਾ ਇਰਾਦਾ ਹੋਊ ਇਹਨਾਂ ਦਾ। ਅਸੀਂ ਗੱਡੀਆਂ ਵਾਪਸ ਲੈ ਲਈਆਂ। ਉਰਲੇ ਬੰਨੇ ਨਾਕਾ ਲੱਗਾ ਸੀ, ਉਰਲੇ ਬੰਨੇ ਨਾਕੇ ਤੇ ਸਾਨੂੰ ਕਿਸੇ ਨੇ ਨਹੀਂ ਰੋਕਿਆ। ਸਾਨੂੰ ਉਦੋਂ ਵੀ ਮਹਿਸੂਸ ਹੋਇਆ ਵੀ ਸ਼ਾਇਦ ਇਹ ਸਾਨੂੰ ਵਾਪਸ ਕਰਨਾ ਚਾਹੁੰਦੇ ਆ ਵੀ ਮਤਲਬ ਉਧਰ ਨਾ ਜਾਣ। ਹਾਂਜੀ, ਫਿਰ ਆ ਕੇ ਪੁਲ ਦੇ ਲਾਗੇ ਆ ਕੇ ਅਸੀਂ ਗੱਡੀਆਂ ਖੜੀਆਂ ਕੀਤੀਆਂ। ਗੱਡੀਆਂ ਖੜੀਆਂ ਕਰਕੇ ਮੈਂ ਜਾ ਕੇ ਬਕਾਇਦਾ ਤੌਰ ਤੇ ਅਫਸਰਾਂ ਨਾਲ ਗੱਲ ਕਰਨ ਵਾਸਤੇ ਪੁੱਛੇ ਗਿਆ ਵੀ ਤੁਸੀਂ ਸਾਡੇ ਪਿੱਛਾ ਕਿਉਂ ਕਰ ਰਹੇ, ਕੀ ਗੱਲ ਹੈ? ਹੈਂ? ਉਹ ਪੁਲਿਸ ਸਾਡੇ ਕੋਈ, ਅਸੀਂ ਗੱਡੀਆਂ ਰੋਕ ਲਈਆਂ, 2 ਮਿੰਟ ਬਾਅਦ ਪੁਲਿਸ ਪਿੱਛੇ ਆ ਗਈ। ਤੇ ਮੈਂ ਦੇਖਿਆ, ਮੈਂ ਕਿਹਾ ਯਾਰ ਤੁਸੀਂ ਕਿਉਂ ਸਾਡੇ ਪਿੱਛੇ ਕਿਉਂ ਕਰ ਰਹੇ? ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਨਾ ਮੈਨੂੰ ਕਿਹਾ ਵੀ ਤੁਹਾਨੂੰ ਅਰੈਸਟ ਕਰਨਾ, ਨਾ ਹੀ ਮੈਨੂੰ ਅਰੈਸਟ ਕੀਤਾ ਉਹਨਾਂ ਨੇ ਉਸ ਟਾਈਮ ਤੇ ਹੈ, ਕਿਉਂਕਿ ਮੈਂ ਉਹਨਾਂ ਦੀ 1 ਫੁੱਟ ਦੀ ਦੂਰੀ ਤੇ ਸਾਂ। ਇਹ ਵੀ ਨਹੀਂ ਕਿ ਮੈਂ ਬਹੁਤ ਦੂਰ ਸਾਂ ਤੇ ਉਹਨਾਂ ਨਾਲ ਦੂਰੋਂ ਗੱਲ ਕਰ ਰਿਹਾ ਸੀ ਵੀ ਮੈਂ ਕੋਈ ਇਸ ਟਾਈਪ ਦਾ। ਫਿਰ ਉਹਨਾਂ ਨੇ ਕੋਈ ਗੱਲ ਨਾ ਕੀਤੀ ਤੇ ਮੈਨੂੰ ਲੱਗਿਆ ਵੀ ਯਾਰ ਕਿਉਂ ਕੋਈ ਜ਼ਿਆਦਾ ਫੋਰਸ ਫਾਰਸ ਬਹੁਤ ਚਾਰ ਚੁਫੇਰਿਓਂ ਆਈ ਜਾਂਦੀ ਸੀ। ਤੇ ਮੈਂ ਕਿਹਾ ਇਹ ਇੱਥੇ ਘੇਰਨਗੇ ਤੇ ਅਸੀਂ ਇਹ ਤੋਂ ਚੰਗਾ ਵੀ ਮਤਲਬ ਕੱਲਾ ਕੱਲਾ ਕਰਕੇ ਨਿਕਲ ਜਾਣੇ ਜਿੱਦਾਂ ਦੀ ਬੰਦਾ। ਆਉਂਦਿਆਂ ਨੂੰ ਭਾਈ ਸਾਹਿਬ ਮੇਰੇ ਤੋਂ ਪਹਿਲੋਂ ਮੈਨੂੰ ਨਹੀਂ ਪਤਾ ਲੱਗਿਆ ਕਿ ਕਿਹੜੀ ਗੱਡੀ 'ਚ ਗਏ ਨੇ ਉਹ ਜਾਂ ਕਿਸੇ ਮੋਟਰਸਾਈਕਲ ਤੇ ਗਏ ਨੇ। ਉਹ ਮੇਰੇ ਆਉਂਦਿਆਂ ਨੂੰ ਗੱਡੀ 'ਚ ਨਹੀਂ ਸੀ ਹੈਗੇ। ਹਾਂਜੀ।
ਅੱਛਾ, ਜਦੋਂ ਤੁਸੀਂ ਔਰ ਅੰਮ੍ਰਿਤਪਾਲ ਸਿੰਘ ਇਕੱਠੇ ਸੀ ਕਿ ਗੱਡੀ 'ਚ?
ਹਾਂ, ਅਸੀਂ ਇੱਕੇ ਗੱਡੀ 'ਚ ਸਾਂ ਤੇ ਅਸੀਂ ਜਦੋਂ ਪਿੱਛੇ ਗਏ ਆ ਤੇ ਉਦੋਂ ਬਾਅਦ ਵਿੱਚ ਉਹ ਨਹੀਂ ਸੀ ਹੈਗੇ। ਸਾਡਾ ਮਕਸਦ ਸੀ ਵੀ ਅਸੀਂ ਕਿਸੇ ਤਰੀਕੇ ਨਾਲ ਮੁਕਤਸਰ ਸਾਹਿਬ ਪਹੁੰਚੀਏ।
ਹਾਂ
ਸਾਡਾ ਗ੍ਰਿਫਤਾਰੀ ਨੂੰ ਸਾਨੂੰ ਪਤਾ ਹੀ ਨਹੀਂ ਸੀ ਵੀ ਗ੍ਰਿਫਤਾਰ ਕਰਕੇ ਆਉਣਾ, ਕਿਉਂਕਿ ਜੇ ਅਗਰ ਗ੍ਰਿਫਤਾਰ ਕਰਨਾ ਹੁੰਦਾ ਤੇ ਅਸੀਂ ਕਿਹੜੇ ਕਿਤੇ ਲੁਕਦੇ ਫਿਰਦੇ ਸਾਂ। ਘਰੋਂ ਤੇ ਅਸੀਂ ਮਤਲਬ ਆਏ ਆ, ਰਾਤ ਪ੍ਰੋਗਰਾਮ ਤੋਂ ਆਏ ਆ, ਕਿਉਂਕਿ ਗ੍ਰਿਫਤਾਰੀ ਦਾ ਤੇ ਡਰ ਉਸ ਬੰਦੇ ਨੂੰ ਹੋਵੇ ਜਿਹੜਾ ਬੰਦਾ ਕਿਤੇ ਛਿਪਣ ਹੋਇਆ ਹੋਵੇ।
ਹੂੰ ਹੂੰ
ਇਹ ਤੇ ਬਾਅਦ ਦੇ ਵਿੱਚ ਪਤਾ ਲੱਗਾ ਸਾਨੂੰ ਵੀ ਇਹ ਗ੍ਰਿਫਤਾਰੀ ਦੇ ਚੱਕਰ ਦੇ ਵਿੱਚ, ਅਸੀਂ ਤੇ ਸੋਚਦੇ ਸਾਂ ਕਿ ਸਾਨੂੰ ਵੀ ਸ਼ਾਇਦ ਇਸ ਕਰਕੇ ਰੋਕਿਆ ਜਾ ਰਿਹਾ। ਹੁਣ ਵੀ ਮੈਂ ਡੀਆਈਜੀ ਜਿਹੜੇ ਸਾਡੇ ਬਾਰਡਰ ਰੇਂਜ ਨੇ ਉਹਨਾਂ ਦੇ ਨਾਲ ਗੱਲ ਕੀਤੀ ਹੈ। ਮੈਂ ਉਹਨਾਂ ਨੂੰ ਆਖਿਆ, ਮੈਂ ਕਿ ਮੈਂ ਫਲਾਨੀ ਜਗ੍ਹਾ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਦੱਸੋ ਮੈਂ ਕਿੱਥੇ, ਮਤਲਬ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਜੇ, ਮੈਂ ਕਹਿਣਾ ਚਾਹੁੰਦਾ।
ਅੱਛਾ, ਤੁਹਾਡੀ ਪੁਲਿਸ ਦੇ ਨਾਲ ਗੱਲ ਹੋਈ ਆ ਹੁਣੇ, ਡੀਆਈਜੀ ਬਾਰਡਰ ਰੇਂਜ ਨਾਲ ਗੱਲ ਹੋਈ ਆ, ਤੁਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਿਲਣਾ ਚਾਹੁੰਦੇ ਹੋ ਔਰ ਦੱਸੋ ਕਿੱਥੇ ਹੋ?
ਹਾਂਜੀ ਹਾਂ ਹਾਂ, ਹੁਣ ਹਾਂ, ਮੈਂ ਉਹਨਾਂ ਨੂੰ ਕਿਹਾ ਮੈਂ ਮਿਲਣਾ ਚਾਹੁੰਦਾ, ਮੈਨੂੰ ਦੱਸੋ ਕਿੱਥੇ ਜੋ ਮੈਂ ਮਤਲਬ ਤੁਸੀਂ ਮੇਰੇ ਕੋਲ ਆ ਜਾਓ, ਕਿਉਂਕਿ ਜੇ ਮੈਂ ਆਉਂਗਾ ਤੇ ਮੈਨੂੰ ਰਾਹ 'ਚ ਬਿਨਾਂ ਮਤਲਬ ਤੋਂ ਅਰੈਸਟ ਕਰ ਲੈਣਗੇ ਕਿਤੇ ਜਾਂ ਕੋਈ ਕਰਨਗੇ, ਕਿਉਂਕਿ ਗੱਡੀ ਮੇਰੇ ਕੋਲ ਮਰਸੀਡੀਜ਼ ਗੱਡੀ ਮੇਰੇ ਕੋਲ ਹੈ।
ਅੱਛਾ, ਮਰਸੀਡੀਜ਼ ਜਿਹੜੀ ਤੁਹਾਡੇ ਕੋਲ ਹੈ, ਠੀਕ ਹੈ।
ਹਾਂਜੀ ਹਾਂਜੀ
ਔਰ ਤੁਸੀਂ ਪੰਜਾਬ ਦੇ ਵਿੱਚ ਹੀ ਹੋ?
ਹਾਂਜੀ ਹਾਂਜੀ, ਪੰਜਾਬ 'ਚ ਉੱਥੇ ਹੀ ਆ ਜਿੱਥੇ ਮਤਲਬ ਮੈਨੂੰ ਲੱਗਦਾ ਵਿਛੜੇ ਉਹਦੇ ਲਾਗੇ ਬੰਨੇ ਹੀ ਆ।
ਇਹ ਇੱਕ ਚੀਜ਼ ਮੈਨੂੰ ਇਹ ਕਲੀਅਰ ਕਰ ਦਿਓ ਤੁਸੀਂ, ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਹੁਣੀ ਕਿੱਥੇ ਨੇ, ਉਹਨਾਂ ਦਾ ਪਰਿਵਾਰ ਵੀ, ਹਾਲਾਂਕਿ ਤੁਹਾਡਾ ਚਲੋ ਕੰਟੈਕਟ ਹੋਇਆ ਹੋਊਗਾ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਵੀ। ਤੁਸੀਂ ਕਹਿ ਰਹੇ ਹੋ ਕਿੰਨੇ ਕੁ ਮਿੰਟਾਂ ਦੀ ਇਹ ਗੱਲਬਾਤ ਆ ਜਿਹੜੀ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਡੀ ਦੇ ਵਿੱਚ ਬੈਠੇ ਸੀ, ਤੁਸੀਂ ਪੁਲਿਸ ਦੇ ਨਾਲ ਗੱਲ ਕਰਨ ਚਲੇ ਗਏ ਔਰ ਉਸ ਤੋਂ ਬਾਅਦ ਉਹ ਨਜ਼ਰ ਨਹੀਂ ਆਉਂਦੇ, ਗੱਡੀ ਚੋਂ ਗਾਇਬ ਹੁੰਦੇ ਆ।
ਹਾਂਜੀ, ਇਹ 5 ਮਿੰਟਾਂ ਦੀ, 5 ਮਿੰਟ ਦਾ ਮੈਕਸਿਮਮ, 5 ਜਾਂ 4-5 ਮਿੰਟ ਦਾ ਹੋਊ।
ਇਹ ਕਿੰਨੇ ਕੁ ਮਿੰਟਾਂ ਦੀ ਗੱਲਬਾਤ ਹੈ ਜੀ? ਔਰ ਗੱਡੀ ਤੋਂ ਕਿੰਨੀ ਦੂਰ ਗਏ ਤੁਸੀਂ ਹਰਜੀਤ ਸਿੰਘ ਜੀ?
ਚਾਰ ਪੰਜ ਗੱਡੀਆਂ, ਚਾਰ ਕੁ ਸਾਡੀਆਂ ਗੱਡੀਆਂ ਸੀ, ਚੌਂਕ ਤੋਂ ਗੱਡੀਆਂ ਤੋਂ ਪਿੱਛੇ ਹੋਰ ਦੋ ਚਾਰ ਗੱਡੀਆਂ ਪਿੱਛੇ ਹੋ ਜਾਣਗੀਆਂ, ਮਤਲਬ ਇੰਨਾ ਕੁ ਲਾ ਲਓ ਤੁਸੀਂ।
ਠੀਕ ਹੈ। ਤੁਹਾਨੂੰ ਕੀ ਲੱਗਦਾ ਕਿਤੇ ਮੋਟਰਸਾਈਕਲ ਤੇ ਚਲੇ ਗਏ ਕਿਤੇ, ਤੁਹਾਨੂੰ ਲੱਗਦਾ ਕੀ ਹੈ, ਪੂਰੀ ਤੁਹਾਡਾ ਪਰਸੈਪਸ਼ਨ ਜਾਂ ਤੁਹਾਡੀ ਅਸੈਸਮੈਂਟ ਕੀ ਕਹਿੰਦੀ ਹੈ?
ਨਹੀਂ, ਮੈਨੂੰ ਇਸ ਗੱਲ ਦਾ ਮੈਂ ਪਿੱਛੇ ਘੁੰਮ ਕੇ ਨਹੀਂ ਦੇਖਿਆ ਵੀ ਉਹ ਕਿਸੇ ਗੱਡੀ ਤੇ ਗਏ ਨੇ ਜਾਂ ਮੋਟਰਸਾਈਕਲ ਤੇ ਗਏ ਨੇ। ਸਾਡਾ ਮੇਨ ਮਕਸਦ ਸੀ ਕਿ ਮੁਕਤਸਰ ਸਾਹਿਬ ਪਹੁੰਚਣਾ, ਤੇ ਮੈਨੂੰ ਲੱਗਦਾ ਸੀ ਵੀ ਉਹ ਮੁਕਤਸਰ ਸਾਹਿਬ ਪਹੁੰਚ ਗਏ ਹੋਣਗੇ, ਕਿ ਜਿੱਧਰ ਦੀ ਵੀ ਕਿਤੇ ਗਏ ਹੋਣਗੇ।
ਹੂੰ
ਪਰ ਉਹ ਉਦੋਂ ਬਾਅਦ 'ਚ ਸਾਨੂੰ ਕਹਾਣੀ ਦਾ ਹੀ ਹੋਰ ਪਤਾ ਲੱਗਿਆ ਕਿ ਗੱਡੀਆਂ ਸਾਡੇ ਪਿੱਛੇ ਬਹੁਤ ਆ ਗਈਆਂ, ਤੇ ਮੈਂ ਤੇ ਗੱਡੀ ਥੋੜੀ ਜਿਹੀ ਮੇਰੀ ਗੱਡੀ ਤੇਜ਼ ਚਲਾ ਕੇ ਮੈਂ ਸਾਈਡ ਨੂੰ ਹੋ ਗਿਆ ਕਿਸੇ ਨੂੰ, ਮੈਂ ਰੁਕਿਆ।
ਹੂੰ
ਗੱਡੀਆਂ ਬਾਅਦ 'ਚ ਮੈਂ ਦੇਖਿਆ ਕਿ ਗੱਡੀਆਂ ਬਹੁਤ ਹੀ ਪਿੱਛੇ ਤੁਰੀਆਂ ਜਾ ਰਹੀਆਂ, ਜਿਹੜੇ ਬੰਦੇ ਸਾਡੇ ਅਰੈਸਟ ਕੀਤੇ ਬਾਅਦ ਵਿੱਚ।
ਹੂੰ ਹੂੰ
ਇਹ ਗੱਲ ਦਾ ਤੇ ਉਦੋਂ ਜਦੋਂ ਮੈਂ ਕੋਲ ਖਲੋਤਾ ਉਦੋਂ ਪੁਲਿਸ ਵਾਲੇ ਕਹਿੰਦੇ ਕਿ ਅਸੀਂ ਤੁਹਾਨੂੰ ਅਰੈਸਟ ਕਰਨਾ, ਅਸੀਂ ਹਿਲਦੇ ਹੀ ਨਾ ਉੱਥੋਂ।
ਹੂੰ ਹੂੰ
ਇਹ ਐਡੀ ਭੱਜ ਦੌੜ ਕਰਨ ਦੀ, ਇਹ ਨਾਟਕ ਕਰਨ ਦੀ ਜ਼ਰੂਰਤ ਹੀ ਕੋਈ ਨਹੀਂ ਸੀ ਹੈਗੀ
ਹੂੰ ਹੂੰ। ਪਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਮੈਂ ਇਹ ਜ਼ਰੂਰ ਸਮਝਣੀ ਚਾਹੁੰਦਾ ਗੱਲ ਕਿ ਜਿਹੜੀ ਸਿਚੁਏਸ਼ਨ ਹੈ, ਮੈਂ ਸਮਝ ਸਕਦਾ ਜਿਹੜੀ ਤੁਸੀਂ ਸਿਚੁਏਸ਼ਨ ਦੇ ਵਿੱਚੋਂ ਇਸ ਵੇਲੇ, ਪਰ ਮੈਂ ਇਹ ਜ਼ਰੂਰ ਜਾਣਨੀ ਚਾਹੁੰਦਾ ਚੀਜ਼ ਕਿ ਜਿਵੇਂ ਤੁਹਾਨੂੰ ਨਾਲਦਿਆਂ ਤੋਂ ਤੁਸੀਂ ਪੁੱਛਿਆ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਕਿੱਥੇ ਨੇ, ਨਾ ਕੋਈ ਡਰਾਈਵਰ ਹੋਊਗਾ ਨਾਲ ਜਾਂ ਕੋਈ ਹੋਰ ਗਨਮੈਨ ਜਾਂ ਕੋਈ?
ਇੰਨੀ। ਨਹੀਂ, ਬਾਕੀ ਆਪਣੀ ਨਹੀਂ, ਉਹ ਕੋਈ ਵੀ ਨਹੀਂ, ਮੇਰੇ ਨਾਲ ਕੋਈ ਨਹੀਂ ਸੀ ਹੈਗਾ, ਉਹ ਗੱਡੀ ਖਾਲੀ ਸੀ ਮੇਰੀ,
ਨਹੀਂ, ਉਸ ਗੱਡੀ ਦੇ ਵਿੱਚ ਡਰਾਈਵ ਕੌਣ ਕਰ ਰਿਹਾ ਸੀ ਮਰਸੀਡੀਜ਼ ਨੂੰ?
ਮੈਂ ਡਰਾਈਵ ਕਰ ਰਿਹਾ ਸਾਂ।
ਤੁਸੀਂ ਡਰਾਈਵ ਕਰ ਰਹੇ ਸੀ, ਅੰਮ੍ਰਿਤਪਾਲ ਸਿੰਘ ਅੱਗੇ ਬੈਠੇ ਸੀ, ਔਰ ਪਿੱਛੇ ਕੋਈ ਨਹੀਂ ਸੀ ਸਿਕਿਉਰਿਟੀ ਨੂੰ ਲੈ ਕੇ ਨਾਲ?
ਹਾਂਜੀ, ਤੇ ਦੋ ਜਣੇ ਪਿੱਛੇ ਸੀ, ਦੋ ਜਣੇ ਸਿਕਿਉਰਿਟੀ ਵਾਲੇ ਸੀ, ਉਹ ਸਿਕਿਉਰਿਟੀ ਵਾਲੇ ਵੀ ਨਹੀਂ ਹੈਗੇ ਨਾਲ।
ਹਾਂ ਹਾਂ ਹਾਂ। ਅੱਛਾ, ਉਹ ਵੀ ਨਾਲ ਨਹੀਂ ਸੀਗੇ ਜਦੋਂ ਤੁਸੀਂ ਆਏ ਉਦੋਂ, ਉਹ ਵੀ ਗਾਇਬ ਸੀ।
ਨਹੀਂ, ਉਹ ਵੀ ਨਾ, ਉਹ ਵੀ ਗਏ ਸੀ, ਹਾਂਜੀ, ਉਹ ਵੀ ਨਹੀਂ ਸੀ ਹੈਗੇ।
ਔਰ ਹੁਣ ਉਹਨਾਂ ਦੀ ਜਾਣਕਾਰੀ ਮਿਲੀ ਆ ਕੋਈ ਕਿੱਥੇ ਨੇ ਉਹ?
ਨਹੀਂ, ਕੋਈ ਜਾਣਕਾਰੀ ਨਹੀਂ ਹੈਗੀ।
ਅੱਛਾ, ਯਾਨੀ ਕਿ ਉਹ ਇਕੱਠੇ ਹੋਣਗੇ। ਤੁਹਾਨੂੰ ਕੀ ਲੱਗਦਾ ਕੋਈ ਗ੍ਰਿਫਤਾਰੀ ਦੀ ਆਸ਼ੰਕਾ ਲੱਗਦੀ, ਖਦਸ਼ਾ ਲੱਗਦਾ ਜਾਂ ਫਿਰ ਤੁਹਾਨੂੰ ਲੱਗਦਾ ਕਿ UnderGround ਹੋਣਗੇ?
ਦੇਖੋ ਜੀ, ਜਿਹੜੀ ਤੇ ਫੋਟੋ ਇੱਕ ਆ ਰਹੀ ਹੈ ਟੈਲੀਵਿਜ਼ਨ ਦੇ ਵਿੱਚ, ਉਹਦੇ ਤੋਂ ਮੈਨੂੰ ਲੱਗਦਾ ਕਿ ਮਤਲਬ ਇਹ ਗ੍ਰਿਫਤਾਰੀ ਹੋ ਗਈ ਹੈ। ਤੇ ਜਿਹੜਾ ਸਾਮ ਸੁਮ ਲੈ ਕੇ ਗਏ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਸਾਥੀਆਂ ਨੂੰ ਖੜਿਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਖੜਿਆ ਹੋਊਗਾ ਤੇ ਜਾਂ ਫਿਰ ਉਹਨਾਂ ਦਾ ਇਨਕਾਊਂਟਰ ਕਰਨ ਦੀ ਤਿਆਰੀ ਹੋਊਗੀ, ਕਿਉਂਕਿ ਜੇ ਏਦਾਂ ਦੀ
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦਾ ਐਨਕਾਊਂਟਰ ਹੋ ਸਕਦਾ?
ਦੇਖੋ ਜਿੱਦਾਂ ਦਾ ਭਗੌੜਾ ਕਰਾਰ ਦਿੱਤਾ ਜਾ ਰਿਹਾ ਜਾਂ ਉਹਦੀਆਂ ਕੋਈ ਗੱਲਾਂ ਕੀਤੀਆਂ ਜਾ ਰਹੀਆਂ, ਇਹ ਤੇ ਸਾਬਤ ਕਰਦਾ ਕਿ ਐਨਕਾਊਂਟਰ ਹੀ ਹੋ ਸਕਦਾ।
ਪਰ ਜਿਸ ਤਰੀਕੇ ਦੇ ਨਾਲ ਇਹ ਪੂਰੀ ਜੀ
ਕਿਉਂਕਿ ਬਿੱਟੂ ਵਰਗਿਆਂ ਨੇ ਪਹਿਲੋਂ ਹੀ ਇਹ ਗੱਲ ਕਹੀ ਸੀ ਤੇ ਇਹਨਾਂ ਦਾ 1-2 ਮਿੰਟਾਂ ਦੇ ਐਨਕਾਊਂਟਰ ਕਰ ਦੇਣਗੇ, ਹੈਂ, ਤੇ ਉਹ ਮੈਨੂੰ ਲੱਗਦਾ ਕਿ ਇਹ ਗੱਲ ਪੂਰੀ ਹੁੰਦੀ ਲੱਗ ਰਹੀ ਮੈਨੂੰ।
ਰਵਨੀਤ ਬਿੱਟੂ ਦਾ ਬਿਆਨ ਯਾਦ ਆ ਮੈਨੂੰ, ਉਹ ਕਹਿੰਦੇ ਸੀ ਕਿ ਮਿੰਟ ਹੀ ਲੱਗਦਾ ਐਨਕਾਊਂਟਰ ਕਰਨ ਨੂੰ, ਕਿਉਂਕਿ ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਬਿਆਨ ਅੰਮ੍ਰਿਤਪਾਲ ਹੁਣੀ ਦੇ ਰਹੇ ਆ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਇਹ ਬਿਆਨ ਸੀ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਪਰ ਹੁਣ ਤੁਸੀਂ ਗ੍ਰਿਫਤਾਰੀ ਦਿਓਗੇ ਜਾਂ ਜਿਵੇਂ ਤੁਹਾਡੀ ਗੱਲ ਹੋਈ ਆ ਪੁਲਿਸ ਪ੍ਰਸ਼ਾਸਨ ਦੇ ਨਾਲ?
ਮੈਂ ਡੀਆਈਜੀ ਸਾਹਿਬ ਨੂੰ ਕਿਹਾ ਕਿ ਅਗਰ ਮੇਰੀ ਗ੍ਰਿਫਤਾਰੀ ਦੀ ਲੋੜ ਹੈ ਤਾਂ ਮੇਰੀ ਗ੍ਰਿਫਤਾਰੀ ਕਰ ਲਓ ਤੁਸੀਂ, ਕੋਈ ਗੱਲ ਨਹੀਂ।
ਹੂੰ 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 ਪਰ ਜਿਹੜੀ ਤਸਵੀਰ ਤੁਸੀਂ ਕੋਈ ਹੋਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਕੋਈ ਜਾਣਕਾਰੀ ਮਿਲੀ ਹੋਵੇ ਵੀ ਕਿੱਥੇ ਅਰੈਸਟ ਕਰਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਫੋਟੋ ਨਜ਼ਰ ਆਈ ਹੈ, ਉਹ ਅੰਮ੍ਰਿਤਪਾਲ ਸਿੰਘ ਹੁਣੀ ਲੱਗਦੇ ਆ ਤੁਹਾਨੂੰ?
ਹਾਂ, ਉਹਦੇ ਤੋਂ ਮਹਿਸੂਸ ਹੁੰਦਾ, ਸ਼ਾਹਕੋਟ ਥਾਣੇ ਵੀ ਆ ਰਹੀ ਆ, ਮਤਲਬ ਉਹਦੇ ਤੋਂ ਮਹਿਸੂਸ ਹੁੰਦਾ, ਕਲੀਅਰ ਤਾਂ ਨਹੀਂ ਹੈਗੀ, ਪਰ ਲੱਗਦਾ ਵਾ ਕਿ ਉਹਦੇ ਤੋਂ ਇਹ ਗੱਲ ਪੋਸੀਬਲ ਆ।
ਇੱਕ ਦੋ ਥਾਵਾਂ ਤੇ ਸੀਸੀਟੀਵੀ ਫੁਟੇਜ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ, ਮਰਸੀਡੀਜ਼ ਭੱਜ ਰਹੀ ਹੈ ਔਰ ਪਿੱਛੇ ਜਿਹੜੀ ਹੈ ਸਕੋਰਪੀਓ ਲੱਗੀ ਹੋਈ ਹੈ, ਨਜ਼ਰ ਆ ਰਹੀ ਹੈ ਪਿੱਛੋਂ ਔਰ ਪਿੱਛੋਂ।
ਮਰਸਡੀ ਗੱਡੀ ਦੇ ਵਿੱਚ ਮੈਂ ਸਾਂ, ਮਰਸਡੀ ਗੱਡੀ ਦੇ ਵਿੱਚ ਨਹੀਂ ਸੀ ਕੋਈ ਵੀ ਹੈਗਾ।
ਅੱਛਾ, ਤੁਹਾਡੇ ਪਿੱਛੇ ਤੁਹਾਡਾ ਪਿੱਛਾ ਵੀ ਕੀਤਾ ਉਸ ਤੋਂ ਬਾਅਦ ਗੱਡੀਆਂ ਨੇ ਪੁਲਿਸ ਨੇ?
ਮੈਂ ਤੁਹਾਨੂੰ ਮੇਰੀ ਗੱਡੀ ਦੇ ਪਿੱਛੇ ਐਂਡਾਵਰ ਗੱਡੀਆਂ ਸੀ ਦੋ, ਐਂਡਾਵਰ ਦੇ ਪਿੱਛੇ ਸ਼ਾਇਦ ਪਿੱਕਾ ਸੀ।
ਹੂੰ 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 ਹੂੰ
ਹਾਂਜੀ, ਇਹ ਤਿੰਨ ਚਾਰ ਗੱਡੀਆਂ ਏਦਾਂ ਸਾਡੇ ਕਾਫਲੇ 'ਚ ਜਿਹੜੀਆਂ ਹੈਗੀਆਂ ਸੀ ਉਸ ਟਾਈਮ ਤੇ ਚੱਲ ਰਹੀਆਂ ਸੀ।
ਠੀਕ ਹੈ।
ਤੇ ਮੈਂ ਗੱਡੀ ਜਿਹੜੀ ਆ ਕਾਫੀ ਤੇਜ਼ ਚਲਾਈ, ਕਿਉਂਕਿ ਮਤਲਬ ਮੈਨੂੰ ਇਹ ਸੀ ਵੀ ਮੈਂ ਮੁਕਤਸਰ ਪਹੁੰਚ ਜਾ, ਪਰ ਮੈਨੂੰ ਰਾਹਾਂ ਰੂਹਾਂ ਦਾ ਪਤਾ ਨਹੀਂ ਸੀ, ਮੈਂ ਫਿਰ ਮਤਲਬ ਮੈਨੂੰ ਰੁਕਣਾ ਪਿਆ।
ਹੂੰ ਹੂੰ ਹੂੰ।
ਹਾਂਜੀ,
ਪਰ ਇਹ ਜਿਹੜਾ ਇੰਡੈਵਰ ਗੱਡੀਆਂ ਬਾਕੀ ਸਾਰੀਆਂ ਫਿਰ ਕਾਫਲੇ ਚੋਂ ਨਿਖੜ ਗਈਆਂ ਸੀ ਗੱਡੀਆਂ?
ਮੈਂ ਕਾਫਲੇ ਚੋਂ ਨਿਕਲ ਗਿਆ, ਉਹ ਸ਼ਾਇਦ ਨਹੀਂ ਨਿਕਲੇ, ਮੈਨੂੰ ਨਹੀਂ ਲੱਗਦਾ ਕਿ ਮਤਲਬ ਉਹ ਨਿਕਲੇ ਵੀ।
ਹਾਂ ਹਾਂ। ਪਰ ਇਹ ਵੀ ਥਿਉਰੀਜ਼ ਚੱਲ ਰਹੀਆਂ ਕਿ ਅੰਮ੍ਰਿਤਪਾਲ ਸਿੰਘ ਤਾਂ ਜੀ ਮੋਟਰਸਾਈਕਲ ਤੇ ਬਹਿ ਕੇ ਨਿਕਲ ਗਏ, ਇਹ ਉਹ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਲੱਗਦੀਆਂ ਤੁਹਾਨੂੰ? ਕੋਈ ਜਾਣਕਾਰੀ ਮਿਲੀ ਕਿਸੇ ਦੇ ਕੋਲੋਂ?
ਮੈਨੂੰ ਨਹੀਂ ਲੱਗਦਾ ਕਿ ਉਹ ਮੋਟਰਸਾਈਕਲ ਕਰਕੇ ਨਿਕਲੇ ਹੋਣਗੇ, ਕਿਉਂਕਿ ਜੇ ਉਹਨਾਂ ਨਾਲ ਗਨਮੈਨ ਵੀ ਸੀ ਤੇ ਉਹ ਮੋਟਰਸਾਈਕਲ ਤੇ ਪੋਸੀਬਲ ਨਹੀਂ ਹੈਗਾ।
ਹੂੰ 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 ਯਾਨੀ ਤੁਹਾਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਹੋਈ ਹੈ ਔਰ ਉਹਨਾਂ ਦੇ ਨਾਲ ਜਿਹੜੇ ਸਿਕਿਉਰਿਟੀ ਪਰਸਨ ਕਹਿ ਲਓ ਜਾਂ ਗਨਮੈਨ ਕਹਿ ਲਓ, ਉਹਨਾਂ ਦੀ ਵੀ ਨਾਲ ਅਰੈਸਟ ਹੋਈ ਹੈ?
ਹਾਂ, ਮੈਨੂੰ ਏਦਾਂ ਮਹਿਸੂਸ ਹੁੰਦਾ।
ਹੂੰ ਹੂੰ। ਔਰ ਤੁਸੀਂ ਇਹ ਕਹਿ ਰਹੇ ਹੋ ਕਿ ਜੇ ਲੋੜ ਪੈਂਦੀ ਹੈ ਤਾਂ ਅਰੈਸਟ ਤੁਸੀਂ ਵੀ ਦਿਓਗੇ, ਕਿਉਂਕਿ ਅਰੈਸਟ ਤਾਂ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਤਕਰੀਬਨ 70 ਪਲੱਸ ਸਾਥੀਆਂ ਦੀ ਅਰੈਸਟ ਹੋਈ ਹੈ ਔਰ ਅਸਾਮ ਲੈ ਕੇ ਜਾਇਆ ਗਿਆ ਕਈਆਂ ਨੂੰ ਤਾਂ।
ਹਾਂਜੀ, ਹੈਰਾਨੀ ਦੀ ਗੱਲ ਹੈ, ਦੇਖੋ ਅਸਾਮ ਲੈ ਕੇ ਜਾ ਰਹੇ ਹੈ, ਤੇ ਜੇ ਅਸਾਮ ਲੈ ਕੇ ਜਾ ਰਿਹਾ ਤੇ ਮੈਨੂੰ ਤਾਂ ਐਂ ਲੱਗਦਾ ਕਿ ਸ਼ਾਇਦ ਉਹ ਉਹਦੇ ਭਾਈ ਸਾਹਿਬ ਹੋਣਗੇ।
ਹੂੰ
ਮੈਨੂੰ ਨਹੀਂ ਇਹ ਗੱਲ ਦੇ ਵਿੱਚ ਕੋਈ ਸ਼ੱਕ ਲੱਗਦੀ, ਕਿਉਂਕਿ ਹੋਰ ਆਮ ਬੰਦਿਆਂ ਨੂੰ, ਪ੍ਰਧਾਨ ਮੰਤਰੀ ਵਰਗੇ ਵਿਚਾਰੇ ਬੰਦੇ ਨੂੰ ਕੀ ਮਤਲਬ ਉਹਦੀ ਕੋਈ ਹੈਗੀ ਇਹੋ ਜਿਹਾ ਕਿ ਉਹਨੂੰ ਅਸਾਮ ਲੈ ਕੇ ਜਾ ਸਕਦਾ?
ਹੂੰ ਪ੍ਰਧਾਨ ਮੰਤਰੀ ਨੂੰ ਨਾਲ ਅਸਾਮ ਲੈ ਗਿਆ।
ਉਹਦੀ ਕੀ?
ਹਾਂਜੀ, ਆਹ ਪ੍ਰਧਾਨ ਮੰਤਰੀ ਦੇ ਨਾਲ ਇਹ ਜਥੇਬੰਦੀ ਨਾਲ ਕੀ ਲਿੰਕ ਸੀ? ਜਸਟ ਇੱਕ ਇਹੋ ਸੀ ਨਾ ਕਿ ਉਹ ਮਤਲਬ ਸਾਨੂੰ ਵਿੱਚੋਂ ਸਾਡੀ ਸਪੋਰਟ ਕਰਦਾ ਸੀ, ਹੋਰ ਤੇ ਕੋਈ ਤਾਂ ਜਥੇਬੰਦੀ ਨਾਲ ਕੋਈ ਲਿੰਕ ਨਹੀਂ ਹੈਗਾ।
ਇੱਕ ਚੀਜ਼ ਮੈਨੂੰ ਇਹ ਜ਼ਰੂਰ ਕਲੀਅਰ ਕਰ ਦਿਓ, ਤੁਸੀਂ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹਮੇਸ਼ਾ ਨਾਲ ਹੁੰਦੇ ਸੀ ਸਾਏ ਦੀ ਤਰ੍ਹਾਂ।
ਜੀ ਜੀ।
ਔਰ ਬਾਕੀ ਦੇ ਲੋਕਾਂ ਦੀ ਅਰੈਸਟ ਵੀ ਹੋਈ ਹੈ, ਜਿਹੜੇ ਲੋਕ ਨਾਲ ਨੇੜੇ ਤੇੜੇ ਹੁੰਦੇ ਸੀਗੇ, ਔਰ ਉਹਨਾਂ ਦੀ ਹੋਈ ਹੈ, ਯਾਨੀ ਹੁਣ ਅਰੈਸਟ ਦਾ ਤੁਹਾਨੂੰ ਵੀ ਲੱਗ ਰਿਹਾ ਕਿ ਤੁਸੀਂ ਵੀ UnderGround ਹੋ ਇਸ ਵੇਲੇ, ਤੁਹਾਡੀ ਵੀ ਅਰੈਸਟ ਹੋਊਗੀ?
ਮੈਂ ਥੋੜਾ ਸਾਈਡ ਹੋ ਗਿਆ ਸਾਂ ਤੇ ਮੇਰਾ ਮਕਸਦ ਸੀ ਉੱਥੇ ਜਾਣ ਦਾ, ਸਾਰਿਆਂ ਦਾ ਹੀ ਇਹੋ ਮੇਨ ਮਕਸਦ ਸੀ, ਇਹੋ ਸੀ ਕਿ ਉੱਥੇ ਕਿਸ ਤਰੀਕੇ ਨਾਲ ਪਹੁੰਚ ਜਾਈਏ। ਜੇ ਭਾਈ ਸਾਹਿਬ ਉੱਥੇ ਪਹੁੰਚ ਜਾਂਦੇ, ਮੈਂ ਉੱਥੇ ਪਹੁੰਚ ਜਾਂਦਾ, ਤਾਂ ਅਸੀਂ ਵੀ ਹੀਰ ਦੁਬਾਰਾ ਤੋਂ ਸ਼ੁਰੂ ਕਰਦੇ ਉੱਥੇ, ਕਿਉਂਕਿ ਲੋਕਾਂ ਨੇ ਇਕੱਠ ਹੋ ਜਾਣਾ ਸੀ ਤੇ ਹੁੰਦਾ। ਪਰ ਸਾਨੂੰ ਤੇ ਬਾਅਦ ਵਿੱਚ ਪਤਾ ਲੱਗਾ ਵੀ ਇਹ ਤੇ ਬਹੁਤ ਵੱਡਾ ਕੋਈ ਟਰੈਪ ਲਾਈ ਫਿਰਦੇ ਸੀ। ਜੇ ਅਰੈਸਟ ਦੀ ਗੱਲ ਹੁੰਦੀ ਤਾਂ ਅਰੈਸਟ ਸਾਡੀ ਘਰੋਂ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀ। ਸਾਨੂੰ ਮੇਰੀ ਡੀਆਈਜੀ ਬਾਰਡਰ ਰੇਂਜ ਨਾਲ ਹੋਰ ਵੀ ਅਫਸਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਨੂੰ ਕਹਿੰਦੇ ਕਿ ਮਤਲਬ ਗ੍ਰਿਫਤਾਰੀ ਤੁਹਾਡੀ ਕਰਨੀ ਹੈ ਜੀ, ਤੁਸੀਂ ਦੱਸੋ ਕਦੋਂ ਕਰਨੀ ਜਾਂ ਕੀ ਕਰਨਾ।
ਪਰ ਤੁਹਾਨੂੰ ਲੱਗਦਾ ਕਿ ਤੁਸੀਂ ਜਿਸ ਤਰ੍ਹਾਂ ਦੇ ਬਿਆਨ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਸੀ, ਇਸ ਕਰਕੇ ਜਾਂ ਅਜਨਾਲਾ ਘਟਨਾ ਤੋਂ ਬਾਅਦ ਇਹ ਜਿਹੜਾ ਸੀਗਾ ਇਸ ਤਰੀਕੇ ਨਾਲ ਟਰੈਪ ਲਾਇਆ ਗਿਆ?
ਇਹ ਮੈਂ ਦੇਖੋ ਜੀ, ਪਤਾ ਕੀ ਆ, ਜੇ ਟਰੈਪ ਲਾਉਣ ਦੀ ਗੱਲ ਤਾਂ ਇਹ ਕੱਲ ਰਾਤ ਤੇ ਅਸੀਂ ਆਏ 12 ਵਜੇ ਤੱਕ ਘਰ ਪਹੁੰਚੇ ਆ ਇਹ ਪ੍ਰੋਗਰਾਮ ਤੋਂ ਹੈ। ਇਹ ਜਿਹੜੀ ਗੱਲ ਹੈ ਨਾ, ਜੇ ਜਿੱਦਾਂ ਕੋਈ ਬੰਦੇ ਕਹਿੰਦੇ ਜੀ ਭੱਜ ਗਿਆ ਭੱਜ ਗਿਆ, ਭੱਜਣ ਵਾਲੀ ਕੋਈ ਗੱਲ ਨਹੀਂ। ਗ੍ਰਿਫਤਾਰੀ ਦੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਕਿ ਜੇ ਅਗਰ ਸਾਨੂੰ ਗ੍ਰਿਫਤਾਰੀ ਦੀ ਲੋੜ ਪੈਂਦੀ, ਉਹ ਕਹਿੰਦੇ ਤਾਂ ਆਪਾਂ ਗ੍ਰਿਫਤਾਰੀ ਦੇ ਦਾਂਗੇ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਜਿੱਦਾਂ ਦਾ ਇਹ ਮਾਹੌਲ ਕ੍ਰੀਏਟ ਕਰੀ ਜਾ ਰਹੇ ਆ ਨਾ, ਪੰਜਾਬ ਵਾਸਤੇ ਬਹੁਤ ਨੁਕਸਾਨਦੇਹ ਗੱਲ ਹੈ, ਕਿਉਂਕਿ ਪੰਜਾਬ ਨੂੰ ਇਹ ਅੱਤਵਾਦ ਦੇ ਦੌਰ ਦੇ ਵਿੱਚ ਲਿਜਾਣਾ ਚਾਹੁੰਦੇ ਆ, ਜਿਹਦੇ ਚ ਅਸੀਂ ਬਿਲਕੁਲ ਵੀ ਮਤਲਬ ਐਗਰੀ ਨਹੀਂ ਹੈਗੇ ਕਿ ਪੰਜਾਬ ਨੂੰ ਇਸ ਨਿਗਾਹ ਨਾਲ ਵੇਖਿਆ ਜਾਵੇ ਵੀ ਦਿੱਲੀ ਉਹਨੂੰ ਜਿਹੜੀ ਆ ਮਤਲਬ ਇਸ ਤਰੀਕੇ ਨਾਲ ਪੇਸ਼ ਕਰੇ ਵੀ ਪੰਜਾਬ ਦੇ ਵਿੱਚ ਬਹੁਤ ਗੜਬੜ ਹੋ ਰਹੀ ਹੈ। ਪੰਜਾਬ 'ਚ ਕੋਈ ਗੜਬੜ ਨਹੀਂ ਹੋ ਰਹੀ।
ਠੀਕ ਹੈ, ਮੈਂ 2 ਮਿੰਟ ਦਾ ਸਮਾਂ ਤੁਹਾਡਾ ਹੋਰ ਲੈਣਾ। ਅੰਮ੍ਰਿਤਪਾਲ ਸਿੰਘ, ਤੁਸੀਂ
ਜ਼ਿਆਦਾ ਲੰਬਾ ਨਾ ਲਓ, ਮੈਂ ਹੋਰ ਵੀ ਮੈਨੂੰ ਕਾਲ ਆ
ਇੱਕ ਮਿੰਟ ਦਾ, 1-2 ਮਿੰਟ ਦਾ ਮੈਂ ਸਮਾਂ ਹੋਰ ਲੈਣਾ। ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਅਰੈਸਟ ਹੋ ਗਏ ਆ, ਔਰ ਜੇ ਬਾਏ ਦਾ ਵੇ ਨਹੀਂ ਹੋਏ, ਜੇ ਤੁਹਾਡੇ ਨਾਲ ਸੰਪਰਕ ਹੁੰਦਾ ਤਾਂ ਕੀ ਅੰਮ੍ਰਿਤਪਾਲ ਸਿੰਘ ਗ੍ਰਿਫਤਾਰੀ ਦੇਣਗੇ?
ਮੈਨੂੰ ਲੱਗਦਾ ਕਿ ਜੇ ਮੇਰੇ ਨਾਲ ਸੰਪਰਕ ਹੋਇਆ ਤਾਂ ਜ਼ਰੂਰ ਦੇਣਗੇ।
ਠੀਕ ਹੈ, ਔਰ ਤੁਸੀਂ ਕੱਲ ਗ੍ਰਿਫਤਾਰੀ ਦੇਣ ਜਾ ਰਹੇ ਹੋ?
ਜੇ ਉਹਨਾਂ ਨੇ ਮੈਨੂੰ, ਮੇਰਾ ਕੋਈ ਗੁਨਾਹ ਨਹੀਂ ਅੱਜ ਤੱਕ, ਮੈਂ ਕੋਈ ਇਹੋ ਜਿਹਾ ਬਲੰਡਰ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ। ਅਗਰ ਫਿਰ ਵੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਮੇਰੀ ਗ੍ਰਿਫਤਾਰੀ ਕਰਨੀ ਜ਼ਰੂਰੀ ਆ, ਤੇ ਮੈਂ ਡੀਆਈਜੀ ਸਾਹਿਬ ਨੂੰ ਕਿਹਾ ਕਿ ਮੈਨੂੰ ਤੁਸੀਂ ਮਿਲੋ, ਤੇ ਜੇ ਉਹਨਾਂ ਨੂੰ ਲੱਗਦਾ ਉਹ ਮੇਰੀ ਗ੍ਰਿਫਤਾਰੀ ਕਰਨੀ, ਗ੍ਰਿਫਤਾਰੀ ਕਰਨਾ।
ਮੇਰਾ ਅਖੀਰਲਾ ਸਵਾਲ ਹੈ, ਅੰਮ੍ਰਿਤਪਾਲ ਸਿੰਘ ਉਹਨਾਂ ਨੇ ਕਿਹੜਾ ਗੁਨਾਹ ਕੀਤਾ ਜਿਸ ਤੋਂ ਬਾਅਦ ਇਹ ਪੂਰੀ ਕਹਾਣੀ ਰਚੀ ਗਈ ਹੈ?
ਦੇਖੋ, ਐਸੇ ਗੱਲ ਦਾ ਤੇ ਸਾਨੂੰ ਸਮਝ ਨਹੀਂ ਆ ਰਹੀ ਵੀ ਮਤਲਬ ਜੇ ਇੰਨੇ ਦਿਨਾਂ ਤੋਂ ਜੇ ਉਹ ਅਜਨਾਲੇ ਵਾਲੀ ਘਟਨਾ ਦੀ ਗੱਲ ਕਰੀਏ, ਅਜਨਾਲੇ ਵਾਲੀ ਘਟਨਾ ਦਾ ਤੁਸੀਂ ਪੱਤਰਕਾਰ ਦੇ ਹੋ, ਤੁਹਾਨੂੰ ਇਹ ਗੱਲ ਦਾ ਪਤਾ ਕੋਈ FIR ਹੋਈ ਉੱਥੇ? ਹੁਣ ਪਤਾ ਲੱਗ ਰਿਹਾ ਵੀ FIR ਹੋਈਆਂ ਜਾਂ ਕੁਝ ਹੋਇਆ। ਜੇ ਕੋਈ FIR ਹੋਈ ਹੁੰਦੀ ਤੇ ਅਸੀਂ ਉਹਦੀ ਤਿਆਰੀ ਕਰਦੇ। ਸਾਨੂੰ ਕਿਸੇ ਵੀ ਕਿਸਮ ਦੀ ਅਸੀਂ ਤਿਆਰੀ ਕਰਦੇ, ਅਸੀਂ ਗ੍ਰਿਫਤਾਰੀ ਦੀ ਤਿਆਰੀ ਕਰਦੇ, ਅਸੀਂ ਉੱਥੇ ਪ੍ਰੋਟੈਸਟ ਕਰਨ ਦੀ ਕੋਈ ਗੱਲ ਕਰਦੇ, ਕੁਛ ਨਾ ਕੁਛ ਕਰਦੇ ਨਾ ਅਸੀਂ ਇਹ ਗੱਲ ਦੇ ਵਿੱਚ।
ਹੂੰ ਹੂੰ
ਪਰ ਇਹ ਸਾਨੂੰ ਹਮੇਸ਼ਾ ਇਹ ਕਿਹਾ ਗਿਆ ਕਿ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ, ਕੁਛ ਨਹੀਂ ਹੋ ਰਿਹਾ, ਬਸ ਥੋੜੇ ਦਿਨਾਂ ਦੀ ਗੱਲ ਹੈ, ਇਹ ਨਾਰਮਲ ਹੋ ਜਾਣਾ ਸਾਰਾ ਕੁਝ, ਕੋਈ ਗੱਲ ਨਹੀਂ ਹੈਗੀ। ਇਹ ਸਾਰੇ ਅਫਸਰ ਸਾਨੂੰ ਇਹੋ ਕੁਝ ਕਹਿੰਦੇ ਰਹੇ।
ਪਰ ਕਾਂਗਰਸੀ ਤਾਂ ਬਹੁਤ ਸਵਾਗਤ ਕਰ ਰਹੇ ਇਸ ਫੈਸਲੇ ਦਾ, ਕਹਿੰਦੇ ਇਹ ਫੈਸਲਾ ਤਾਂ ਬਹੁਤ ਪਹਿਲਾਂ ਲਿਆ ਜਾਣਾ ਚਾਹੀਦਾ ਸੀ।
ਪੰਜਾਬ ਦੇ ਦੋਖੀ ਜਿੰਨੇ ਵੀ ਨੇ, ਪੰਜਾਬ ਦੋਖੀ ਸਾਰੇ ਦੇ ਸਾਰੇ ਹੀ ਇਸ ਗੱਲ ਦੀ ਬਹੁਤ ਖੁਸ਼ੀ ਮਨਾਉਣਗੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਗੋਲੀ ਮਾਰ ਦਿੱਤੀ ਜਾਊਗੀ। ਉਸ ਦਿਨ ਬਹੁਤ ਜ਼ਿਆਦਾ ਖੁਸ਼ੀ ਮਨਾਉਣਗੇ, ਕਿਉਂਕਿ ਉਹਨਾਂ ਵਾਸਤੇ, ਸਿਆਸੀਆਂ ਵਾਸਤੇ ਇਸ ਟਾਈਮ ਤੇ ਬਹੁਤ ਹੀ ਬੁਰਾ ਹਾਲਤ ਹੋਈ ਪਈ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ। ਜਿਸ ਕੰਡੀਸ਼ਨ ਦੇ ਵਿੱਚ ਭਾਈ ਸਾਹਿਬ ਨੇ ਲੋਕਾਂ ਨੂੰ ਜਾਗਰਤ ਕਰ ਰਹੇ ਨੇ, ਤਾਂ ਉਸ ਢੰਗ ਦੇ ਨਾਲ ਨਹੀਂ ਲੱਗਦਾ ਕਿ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਲੋਕ ਝਾਂਸੇ ਚ ਆਉਣਗੇ। ਇਸ ਕਰਕੇ ਸਾਰੇ ਦੇ ਸਾਰੇ ਘਬਰਾਏ ਹੋਏ ਨੇ ਔਰ ਮੇਰੇ ਖਿਆਲ ਨਾਲ ਸਾਰੇ ਦੇ ਸਾਰੇ ਬਹੁਤ ਖੁਸ਼ੀ ਮਨਾਉਣਗੇ ਜਿੱਦਣ ਭਾਈ ਸਾਹਿਬ ਦਾ ਇਹਨਾਂ ਨੇ ਐਨਕਾਊਂਟਰ ਦੀ ਖਬਰ ਆਊਗੀ। ਮੈਨੂੰ ਲੱਗਦਾ ਕਿ ਬੜੀ ਖੁਸ਼ੀ ਹੋਊਗੀ।